ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਇੱਕ ਐਸਾ ਉਪਾਅ ਲੈ ਕੇ ਆਏ ਹਾਂ ਜਿਸ ਨੂੰ ਕਰਨ ਨਾਲ ਤੁਹਾਡਾ ਵੱਡਾ ਤੋਂ ਵੱਡਾ ਦੁਸ਼ਮਣ ਵੀ ਮਾਤ ਖਾ ਜਾਏਗਾ। ਉਹ ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚੋਂ ਹਮੇਸ਼ਾ ਵਾਸਤੇ ਚਲਾ ਜਾਏਗਾ। ਜੇਕਰ ਤੁਹਾਡੇ ਕਾਰੋਬਾਰ ਵਿੱਚ ਉਸਨੇ ਗੜਬੜ ਕੀਤੀ ਹੈ, ਉੱਥੋਂ ਵੀ ਉਹ ਭੱਜ ਜਾਏਗਾ। ਉਹਦਾ ਜਿੰਨਾ ਵੀ ਉਹਨੇ ਮਾੜਾ ਅਸਰ ਦਿਖਾਣਾ ਸੀ, ਉਹ ਹੁਣ ਖਤਮ ਹੋ ਜਾਏਗਾ। ਘਰ ਵਿੱਚ ਤੁਹਾਡੇ ਉਸਨੇ ਕੁਝ ਮਾੜਾ ਕੀਤਾ ਹੈ, ਉਹ ਸਭ ਚੀਜ਼ਾਂ ਖਤਮ ਹੋ ਜਾਣਗੀਆਂ। ਸਿਰਫ ਔਰ ਸਿਰਫ ਤੁਸੀਂ ਕਰਨਾ ਕੀ ਹੈ, ਕਾਲੀ ਮਿਰਚ ਦਾ ਇੱਕ ਐਸਾ ਉਪਾਅ ਲੈ ਕੇ ਆਏ ਹਾਂ ਜਿਸ ਨੂੰ ਲੈ ਕੇ ਤੁਸੀਂ ਜ਼ਮੀਨ ਦੇ ਅੰਦਰ ਗਾੜ ਦੇਣਾ ਹੈ। ਹਾਂਜੀ, ਸਹੀ ਸੁਣਿਆ ਤੁਸੀਂ, ਜ਼ਮੀਨ ਦੇ ਅੰਦਰ ਕਾਲੀ ਮਿਰਚ ਨੂੰ ਗਾੜਨਾ ਹੈ। ਉਹ ਉਪਾਅ ਤੁਸੀਂ ਕਿਸ ਤਰ੍ਹਾਂ ਕਰਨਾ ਹੈ, ਕਿੰਨੀ ਕਾਲੀ ਮਿਰਚ ਲੈਣੀ ਹੈ, ਕਿਸ ਤਰ੍ਹਾਂ ਜ਼ਮੀਨ ਵਿੱਚ ਗਾੜਨਾ ਹੈ, ਪੂਰਾ ਉਪਾਅ ਇਹ ਮੈਂ ਤੁਹਾਨੂੰ ਅੱਗੇ ਜਾ ਕੇ ਵੀਡੀਓ ਵਿੱਚ ਵਿਸਤਾਰ ਨਾਲ ਦੱਸਣ ਵਾਲੀ ਹਾਂ। ਇਸ ਕਰਕੇ ਵੀਡੀਓ ਨੂੰ ਪਲੀਜ਼ ਅੰਤ ਤੱਕ ਜ਼ਰੂਰ ਦੇਖਣਾ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਜੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਦੇਖੋ ਜੀ, ਦੁਸ਼ਮਣ ਜਿਹੜੇ ਹੁੰਦੇ ਹਨ ਉਹ ਕਈ ਤਰ੍ਹਾਂ ਦੇ ਹੁੰਦੇ ਹਨ। ਦੁਸ਼ਮਣ ਕਈ ਤੁਹਾਡੀ ਜਾਨ ਦੇ ਵੀ ਦੁਸ਼ਮਣ ਹੁੰਦੇ ਹਨ, ਕਈ ਤੁਹਾਡੀ ਮਾਲ ਦੇ ਵੀ ਦੁਸ਼ਮਣ ਹੁੰਦੇ ਹਨ, ਮਤਲਬ ਤੁਹਾਡੀ ਦੌਲਤ ਦੇ ਵੀ ਦੁਸ਼ਮਣ ਹੁੰਦੇ ਹਨ। ਤੁਹਾਨੂੰ ਤਾਂ ਕਈ ਵਾਰੀ ਪਤਾ ਹੀ ਨਹੀਂ ਚੱਲਦਾ ਕਿ ਸਾਡਾ ਆਖਿਰਕਾਰ ਦੁਸ਼ਮਣ ਹੈ ਕੌਣ, ਕਿਉਂਕਿ ਦੁਸ਼ਮਣ ਜਿਹੜਾ ਹੁੰਦਾ ਹੈ ਕਦੀ ਵੀ ਸਾਹਮਣੇ ਤੋਂ ਵਾਰ ਨਹੀਂ ਕਰਦਾ, ਉਹ ਪਿੱਛੇ ਤੋਂ ਵਾਰ ਕਰਦਾ ਹੈ। ਪਿੱਛੇ ਤੋਂ ਵਾਰ ਮਤਲਬ ਉਹ ਜਾਦੂ ਟੋਣੇ totke ਕਰਾ ਕੇ ਵਾਰ ਕਰਦਾ ਹੈ। ਕਈ ਤਾਂ ਐਸੇ ਖਤਰਨਾਕ ਦੁਸ਼ਮਣ ਹੁੰਦੇ ਹਨ, ਤੁਹਾਡੇ ਤੋਂ ਇੰਨੀ ਜਲਨ ਦੀ ਭਾਵਨਾ ਰੱਖਦੇ ਹਨ ਕਿ ਉਹ ਲੋਕ ਮਤਲਬ ਐਸੇ ਐਸੇ ਸ਼ਕਤੀਸ਼ਾਲੀ ਤੁਹਾਡੇ ਤੋਂ ਬਾਬਿਆਂ ਕੋਲ ਜਾ ਕੇ ਤੁਹਾਡਾ ਬੁਰਾ ਕਰਨ ਵਾਸਤੇ ਐਸੇ ਜਾਦੂ ਟੋਣੇ ਕਰਵਾਉਂਦੇ ਹਨ ਕਿ ਤੁਸੀਂ ਬਿਮਾਰ ਹੋ ਜਾਂਦੇ ਹੋ, ਕਿਸੇ ਵੀ ਕੰਮ ਵਿੱਚ ਤੁਹਾਡਾ ਮਨ ਨਹੀਂ ਲੱਗਦਾ ਹੈ ਤੇ ਜਿੰਨਾ ਵੀ ਪੈਸਾ ਤੁਸੀਂ ਕਮਾਇਆ ਹੈ, ਜੋ ਵੀ ਸੇਵਿੰਗ ਤੁਹਾਡੀ ਹੈਗੀ ਹੈ, ਉਹ ਪੂਰੀ ਦੀ ਪੂਰੀ ਤੁਹਾਡੀ ਬਿਮਾਰੀ ਵਿੱਚ ਲੱਗ ਜਾਂਦੀ ਹੈ। ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ ਕਿ ਜੋ ਲੋਕ ਕਿਸੇ ਦਾ ਬੁਰਾ ਕਰਨ ਵਾਸਤੇ ਇਹ ਬਾਬਿਆਂ ਕੋਲ ਜਾਂਦੇ ਹਨ, ਖਤਰਨਾਕ ਜਾਦੂ ਟੂਣੇ ਕਰਾਉਂਦੇ ਹਨ, ਉਹ ਇੱਕ ਵਾਰੀ ਹੋ ਸਕਦਾ ਹੈ ਸਫਲ ਹੋ ਵੀ ਜਾਂਦੇ ਹੋਣ, ਪਰ ਇੰਨਾ ਜ਼ਰੂਰ ਹੈ ਕਿ ਜੋ ਕਿਸੇ ਦਾ ਬੁਰਾ ਕਰਦਾ ਹੈ ਉਸ ਦਾ ਅੰਤ ਵਿੱਚ ਆਪਣਾ ਬੁਰਾ ਜ਼ਰੂਰ ਹੀ ਹੁੰਦਾ ਹੈ। ਔਰ ਇਹ ਤਾਂ ਜਾਦੂ ਟੋਣੇ ਜਿਹੜੇ ਕਰਨ ਵਾਲੇ ਹੁੰਦੇ ਹੈ ਨਾ, ਜੋ ਕਿਸੇ ਦਾ ਬੁਰਾ ਕਰਦੇ ਹਨ, ਉਹੀ ਜਾਦੂ ਟੋਣਾ ਉਹਨਾਂ ਨੂੰ ਵਾਪਸ ਜਾਂਦਾ ਹੈ, ਥੋੜੀ ਦੇਰ ਬਾਅਦ ਵਿੱਚ ਉਹਨਾਂ ਨੂੰ ਰਿਟਰਨ ਜਾਂਦਾ ਹੈ। ਉਹ ਜੋ ਵੀ ਉਹਨਾਂ ਨੇ ਕਿਸੇ ਦਾ ਤੁਹਾਡਾ ਬੁਰਾ ਕਰਨ ਦਾ ਸੋਚਿਆ ਹੈ ਤੇ ਉਹਨਾਂ ਦਾ ਫਿਰ ਆਪਣਾ ਬੁਰਾ ਹੋਣ ਲੱਗ ਜਾਂਦਾ ਹੈ। ਇਸੇ ਤਰ੍ਹਾਂ ਹੀ ਅਸੀਂ ਅੱਜ ਦੀ ਵੀਡੀਓ ਵਿੱਚ ਇਹ ਉਪਾਅ ਲੈ ਕੇ ਆਏ ਹਾਂ ਤਾਂ ਕਿ ਜੋ ਲੋਕ ਜੋ ਤੁਹਾਡੇ ਦੁਸ਼ਮਣ ਬਣ ਚੁੱਕੇ ਹਨ, ਤੁਸੀਂ ਕਿਸੇ ਦਾ ਬੁਰਾ ਨਹੀਂ ਕਰ ਰਹੇ ਪਰ ਉਹ ਤੁਹਾਡਾ ਬੁਰਾ ਕਰਨਾ ਚਾਹ ਰਹੇ ਹਨ, ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ, ਕਿਸ ਤਰ੍ਹਾਂ ਰੋਕਿਆ ਜਾਵੇ ਤਾਂ ਕਿ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਤੇ ਇਸ ਲਈ ਤੁਸੀਂ ਸਿਰਫ ਔਰ ਸਿਰਫ ਕੀ ਲੈਣਾ ਹੈ? ਸਿਰਫ 4 ਕਾਲੀ ਮਿਰਚ ਦੇ ਦਾਣੇ। ਤੇ ਇਸ ਕਾਲੀ ਮਿਰਚ ਦਾ ਮੈਂ ਬਹੁਤ ਹੀ ਜ਼ਬਰਦਸਤ ਫਾਰਮੂਲਾ ਦੱਸਣ ਵਾਲੀ ਹਾਂ, ਜਿਸ ਨਾਲ ਤੁਹਾਡਾ ਦੁਸ਼ਮਣ ਜੋ ਹੈ ਤਬਾਹ ਹੋ ਜਾਏਗਾ, ਖਤਮ ਹੋ ਜਾਏਗਾ। ਇਸ ਕਰਕੇ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਨਾ ਦੇਖਣਾ, ਕਿਉਂਕਿ ਜੇਕਰ ਕੁਝ ਵੀ ਤੁਸੀਂ ਮਿਸ ਕਰ ਦਿੱਤਾ ਤਾਂ ਇਸ ਉਪਾਅ ਦਾ ਤੁਹਾਨੂੰ ਕੋਈ ਮਤਲਬ ਨਹੀਂ ਰਹਿ ਜਾਏਗਾ, ਇਸ ਉਪਾਅ ਨਾਲ ਕੋਈ ਫਲ ਨਹੀਂ ਮਿਲੇਗਾ। ਹੁਣ ਤੁਸੀਂ ਧਿਆਨ ਨਾਲ ਸੁਣੋ, ਤੁਸੀਂ ਕਰਨਾ ਕੀ ਹੈ। ਇੱਕ ਚਿੱਟਾ ਕਾਗਜ਼ ਪੇਪਰ ਵੱਡਾ ਸਾਰਾ ਲੈ ਲਓ, ਉਸ ਨੂੰ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ ਉਸ ਸਥਾਨ ਤੇ ਲੈ ਜਾ ਕੇ ਉਹ ਪੇਪਰ ਵਿਛਾ ਦਿਓ ਤੇ 4 ਕਾਲੀ ਮਿਰਚ ਦੇ ਦਾਣੇ, ਧਿਆਨ ਨਾਲ ਕਾਪੀ ਤੇ ਨੋਟ ਕਰ ਲਓ, ਸਿਰਫ ਔਰ ਸਿਰਫ ਕਾਲੀ ਮਿਰਚ ਦੇ, ਸੁੱਕੀ ਕਾਲੀ ਮਿਰਚ ਦੇ 4 ਦਾਣੇ ਉਸ ਚਿੱਟੇ ਕਾਗਜ਼ ਦੇ ਉੱਤੇ ਰੱਖ ਦਿਓ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਸਭ ਤੋਂ ਪਹਿਲੇ 3 ਵਾਰੀ, ਠੀਕ ਹੈ, 3 ਵਾਰੀ ਮੂਲ ਮੰਤਰ ਦਾ ਜਾਪ ਕਰਨਾ ਹੈ। ਜੇਕਰ ਤੁਸੀਂ ਕਿਸੇ ਵੀ ਧਰਮ ਦੇ ਹੋ, ਜਿਸ ਇਸ਼ਟ ਦੇਵਤਾ ਨੂੰ ਤੁਸੀਂ ਮੰਨਦੇ ਹੋ, ਜਿਹੜਾ ਤੁਹਾਡਾ ਕੋਈ ਗੁਰੂ ਮੰਤਰ ਹੋਏਗਾ ਜਾਂ ਕੋਈ ਜਾਪ ਹੋਏਗਾ, ਉਹ ਤੁਸੀਂ ਵੀ 3 ਵਾਰੀ ਪੜ੍ਹਨਾ ਹੈ। ਆਪਣੇ ਆਪਣੇ ਮਤਲਬ ਜਿਸ ਵੀ ਮੰਤਰ ਨੂੰ ਤੁਸੀਂ ਮੰਨਦੇ ਹੋ, ਜਿਸ ਗੁਰੂ ਮੰਤਰ ਨੂੰ ਮੰਨਦੇ ਹੋ, ਜਿਸ ਜਾਪ ਨੂੰ ਤੁਸੀਂ ਮੰਨਦੇ ਹੋ, ਉਸ ਨੂੰ 3 ਵਾਰੀ ਪੜ੍ਹ ਲਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜੋ ਤੁਹਾਡਾ ਦੁਸ਼ਮਣ ਹੈ, ਜੇਕਰ ਤੁਸੀਂ ਉਹਦਾ ਨਾਮ ਜਾਣਦੇ ਹੋ, ਠੀਕ ਹੈ, ਜੇ ਜਾਣਦੇ ਹੋ, ਤੁਹਾਨੂੰ ਪਤਾ ਹੈ, ਪੱਕਾ ਵਿਸ਼ਵਾਸ ਹੈ ਕਿ ਇਹ ਹੀ ਬੰਦਾ ਹੈ ਜੋ ਮੇਰੇ ਘਰ ਨੂੰ ਬਰਬਾਦ ਕਰਨ ਤੇ ਤੁਲਿਆ ਹੈ, ਤਾਂ ਉਸ ਬੰਦੇ ਦਾ ਨਾਮ ਉਸ ਕਾਗਜ਼ ਤੇ ਲਿਖ ਲਓ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, 11 ਵਾਰੀ, ਮਿਨੀਮਮ 11 ਵਾਰੀ ਹੈ, ਜੇਕਰ ਤੁਹਾਡੇ ਕੋਲ ਟਾਈਮ ਹੈ 21 ਵਾਰੀ ਕਰ ਲਓ, ਠੀਕ ਹੈ, ਨਹੀਂ ਤਾਂ ਮਿਨੀਮਮ 11 ਵਾਰੀ ਤਾਂ ਤੁਸੀਂ ਚੌਪਾਈ ਦਾ ਪਾਠ ਕਰਨਾ ਹੀ ਕਰਨਾ ਹੈ। ਚੌਪਾਈ ਸਾਹਿਬ ਪੜ੍ਹ ਲਓ। ਜਿਹੜੇ ਦੂਸਰੇ ਧਰਮ ਦੇ ਲੋਕ ਹਨ, ਉਹ ਉਹਨਾਂ ਦੇ ਵਿੱਚ ਵੀ ਚੌਪਾਈ ਦਾ ਹੁੰਦਾ ਹੈ, ਪਾਠ ਹੁੰਦਾ ਹੈ। ਜੋ ਵੀ ਤੁਸੀਂ ਆਪਣੇ ਦੇਵੀ ਦੇਵਤਿਆਂ ਦਾ ਪਾਠ ਹੈ ਉਹ ਤੁਸੀਂ ਕਰ ਲੈਣਾ ਹੈ ਕਮ ਸੇ ਕਮ 11 ਵਾਰੀ, ਠੀਕ ਹੈ। ਉਸ ਤੋਂ ਬਾਅਦ ਪਰਮਾਤਮਾ ਨੂੰ ਯਾਦ ਕਰਕੇ ਉਹ ਦੁਸ਼ਮਣ ਦਾ ਨਾਮ ਲੈ ਕੇ ਬੋਲਣਾ ਹੈ ਕਿ ਇਹ ਜੋ ਬੰਦਾ ਮੇਰੇ ਘਰ ਨੂੰ ਬਰਬਾਦ ਕਰਨ ਤੇ ਤੁਲਿਆ ਹੈ, ਉਸ ਦਾ ਸਾਡੇ ਘਰ ਤੋਂ ਛੁਟਕਾਰਾ ਦਿਲਾਓ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਹਾਂ, ਸਾਨੂੰ ਇਹਨਾਂ ਦੀ ਪਰੇਸ਼ਾਨੀਆਂ ਤੋਂ ਮੁਕਤ ਕਰੋ। ਜੋ ਵੀ ਸਾਡੇ ਉੱਤੇ ਇਹਨਾਂ ਨੇ ਜਾਦੂ ਟੋਨਾ ਕਰਾਇਆ ਹੈ, ਉਸ ਤੋਂ ਸਾਨੂੰ ਨਿਜਾਤ ਦਿਲਵਾਓ। ਇਹ ਸਭ ਪੂਰਾ ਪੂਰਾ ਬੋਲਣਾ ਹੈ, ਜ਼ੋਰ ਜ਼ੋਰ ਦੀ ਬੋਲਣਾ ਹੈ, ਮਨ ਵਿੱਚ ਨਹੀਂ ਬੋਲਣਾ ਹੈ, ਜ਼ੋਰ ਜ਼ੋਰ ਦੀ ਬੋਲਣਾ ਹੈ। ਉਸ ਤੋਂ ਬਾਅਦ ਤੁਸੀਂ ਉਸ ਕਾਗਜ਼ ਤੇ ਜਿਹਦੇ ਤੇ ਦੁਸ਼ਮਣ ਦਾ ਨਾਮ ਲਿਖਿਆ ਹੋਇਆ ਹੈ ਤੇ ਕਾਲੀ ਮਿਰਚ, ਹਾਂ ਇੰਨਾ ਵੀ ਧਿਆਨ ਰੱਖਣਾ ਹੈ, ਜਿਸ ਵੇਲੇ ਤੁਸੀਂ ਮੂਲ ਮੰਤਰ ਦਾ ਪਾਠ ਕਰਨਾ ਹੈ ਤੇ ਚੌਪਈ ਦਾ ਪਾਠ ਕਰਨਾ ਹੈ, ਉਸ ਵੇਲੇ ਤੁਸੀਂ ਸਿਰਫ ਔਰ ਸਿਰਫ ਉਹ ਦੁਸ਼ਮਣ ਨੂੰ ਦੇਖਦੇ, ਦੁਸ਼ਮਣ ਦਾ ਜੋ ਨਾਮ ਲਿਖਿਆ ਹੋਇਆ ਉਹਦੇ ਉੱਤੇ ਹੀ ਦੇਖਦੇ ਜਾਣਾ ਹੈ ਤੇ ਨਾਲ ਦੇ ਨਾਲ ਕਾਲੀ ਮਿਰਚਾਂ ਜਿਹੜੀਆਂ ਹੈਗੀਆਂ ਹਨ ਉਸ ਨੂੰ ਦੇਖਣਾ ਹੈ ਤੇ ਉਂਗਲ ਦੇ ਨਾਲ ਇਹ ਕਾਲੀ ਮਿਰਚਾਂ ਨੂੰ ਥੋੜਾ ਥੋੜਾ ਜਿਹਾ ਹਿਲਾਉਂਦੇ ਜਾਣਾ ਹੈ, ਮਤਲਬ ਉਹਨਾਂ ਨੂੰ ਐਕਟਿਵ ਕਰਕੇ ਰੱਖਣਾ ਹੈ। ਇਹ ਜ਼ਰੂਰ ਨੋਟਿਸ ਕਰਕੇ ਰੱਖ ਲੈਣਾ, ਇਸ ਤਰ੍ਹਾਂ ਜ਼ਰੂਰ ਕਰਨਾ ਹੈ, ਠੀਕ ਹੈ। ਜਦੋਂ ਤੁਸੀਂ ਪਾਠ ਕਰ ਲਿਆ, ਪਰਮਾਤਮਾ ਨੂੰ ਆਪਣਾ ਦੱਸ ਵੀ ਦਿੱਤਾ ਕਿ ਇਸ ਇਸ ਗੱਲ ਤੋਂ ਮੈਂ ਪਰੇਸ਼ਾਨ ਹਾਂ, ਇਸ ਤੋਂ ਨਿਜਾਤ ਦਿਲਾਓ। ਉਸ ਤੋਂ ਬਾਅਦ ਤੁਸੀਂ ਇਸ ਕਾਲੀ ਮਿਰਚ ਵਾਲੇ ਕਾਗਜ਼ ਨੂੰ ਫੋਲਡ ਕਰਕੇ, ਇਸ ਤਰ੍ਹਾਂ ਫੋਲਡ ਕਰਨਾ ਹੈ ਕਿ ਕਾਲੀ ਮਿਰਚਾਂ ਅੰਦਰ ਹੀ ਰਹਿਣ, ਕਾਗਜ਼ ਤੋਂ ਬਾਹਰ ਡਿੱਗਣ ਨਾ, ਠੀਕ ਹੈ। ਉਸ ਕਾਗਜ਼ ਨੂੰ ਲੈ ਕੇ ਤੁਸੀਂ ਬਾਹਰ ਕਿਸੇ ਜਗ੍ਹਾ ਤੇ, ਠੀਕ ਹੈ, ਐਸਾ ਗੱਡਾ ਕਰਨਾ ਹੈ ਮਿੱਟੀ ਦਾ ਕਿ ਉਹ ਕਾਗਜ਼ ਜਿਹੜਾ ਹੈ ਅੱਛੀ ਤਰ੍ਹਾਂ ਅੰਦਰ ਦਬਾ ਦਿੱਤਾ ਜਾਵੇ। ਇੰਨਾ ਗੱਡਾ ਜ਼ਰੂਰ ਕਰਨਾ। ਜਦੋਂ ਗੱਡਾ ਕਰ ਦੇਣਾ ਹੈ, ਇਸ ਕਾਗਜ਼ ਨੂੰ ਉਸ ਗੱਡੇ ਦੇ ਵਿੱਚ ਪਾ ਕੇ, ਉੱਤੋਂ ਮਿੱਟੀ ਪਾ ਕੇ ਦਬਾ ਦੇਣਾ ਹੈ। ਇਹ ਜੋ ਤੁਸੀਂ ਦਬਾਇਆ ਹੈ ਕਾਗਜ਼, ਉਹ ਤੁਸੀਂ ਆਪਣੇ ਦੁਸ਼ਮਣ ਦਾ ਜਿਹੜਾ ਉਹ ਪ੍ਰਭਾਵ, ਉਸਨੇ ਗਲਤ ਪ੍ਰਭਾਵ ਤੁਹਾਡੇ ਘਰ 'ਚ ਪਾਇਆ ਸੀ, ਉਸ ਨੂੰ ਦਬਾ ਦਿੱਤਾ ਹੈ। ਜਿਹੜਾ ਉਸਨੇ ਤੁਹਾਡੇ ਉੱਤੇ ਜਾਦੂ ਟੂਣੇ totke ਕਰਾਏ ਹਨ, ਉਸ ਨੂੰ ਦਬਾ ਦਿੱਤਾ ਹੈ। ਇਹਦੇ ਦਬਾਉਣ ਨਾਲ, ਇਸ ਕਾਗਜ਼ ਦੇ ਕਾਲੀ ਮਿਰਚ ਦਬਾਉਣ ਨਾਲ ਇੰਨਾ ਫਰਕ ਪਏਗਾ ਕਿ ਉਹ ਜਿਹੜਾ ਤੁਸੀਂ ਖੁਦ ਦੇਖੋਗੇ ਕਿ ਤੁਹਾਨੂੰ ਥੋੜੇ ਦਿਨਾਂ ਵਿੱਚ ਹੀ ਪਤਾ ਚੱਲੇਗਾ ਕਿ ਉਹਨਾਂ ਦੇ ਘਰ ਵਿੱਚ ਕੀ ਹੋ ਰਿਹਾ ਹੈ। ਜੋ ਉਹਨਾਂ ਨੇ ਸਾਡਾ ਬੁਰਾ ਕਰਨ ਦਾ ਸੋਚਿਆ ਸੀ, ਹੁਣ ਉਹਨਾਂ ਦੇ ਉੱਤੇ ਉਹ ਰਿਵਰਸ ਜਾ ਰਿਹਾ ਹੈ, ਠੀਕ ਹੈ। ਇਹ ਜ਼ਰੂਰ ਕਰਕੇ ਦੇਖੋ। ਇਹ ਤੁਸੀਂ ਦੇਖੋ, ਜੋ ਕਾਲੀ ਮਿਰਚ ਹੈ ਨਾ, ਉਹ ਇੱਕੋ ਵਾਰੀ ਦਬਾਣੀਆਂ ਹੈ। ਉਸ ਤੋਂ ਬਾਅਦ ਜੋ ਤੁਸੀਂ ਪਾਠ ਕਰਨਾ ਹੈ, ਜੋ ਮੈਂ ਦੱਸਿਆ ਹੈ, ਜਾਪ ਕਰ ਲਓ, ਚੌਪਈ ਸਾਹਿਬ ਦੇ ਪਾਠ ਕਰ ਲਓ, ਉਹ ਤੁਸੀਂ ਆਪਣੇ ਆਪ ਤਬ ਤੱਕ ਕਰ ਸਕਦੇ ਹੋ ਜਦ ਤੱਕ ਤੁਹਾਡੇ ਘਰ ਵਿੱਚੋਂ ਉਹ ਬੁਰੀਆਂ ਚੀਜ਼ਾਂ, ਜੋ ਵੀ ਉਹਨਾਂ ਨੇ ਜਾਦੂ ਟੋਣਾ ਕੀਤਾ ਹੈ, ਉਹ ਖਤਮ ਨਾ ਹੋ ਜਾਵੇ, ਠੀਕ ਹੈ। ਇਹ ਵੀ ਹੋ ਸਕਦਾ ਹੈ ਕਿ ਇਸ ਟੋਟਕਾ ਕਰਨ ਨਾਲ ਤੁਹਾਡਾ ਜਿਹੜਾ ਦੁਸ਼ਮਣ ਹੈ, ਤੁਹਾਡੇ ਵੱਲ ਦੋਸਤੀ ਦਾ ਹੱਥ ਵੀ ਵਧਾਉਣ ਵਾਸਤੇ ਅੱਗੇ ਆ ਸਕਦਾ ਹੈ। ਸੋ ਇਹ ਸੀ ਸਾਡੀ ਵੀਡੀਓ ਦੀ ਅੱਜ ਦੀ ਜਾਣਕਾਰੀ, ਅੱਜ ਦਾ ਉਪਾਅ। ਜੇਕਰ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੇ ਉਪਾਅ ਚੰਗਾ ਲੱਗਿਆ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਜੀ। ਸੋ ਅੱਜ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।